ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਧੌਲਾ 15 ਜੂਨ 2025 ਦਰਸ਼ਨ ਕਰੋ ਜੀ। ਗੁਰਦੁਆਰਾ ਸਾਹਿਬ ਐਂਟਰ ਹੁੰਦੇ ਸਾਰ ਹੀ ਇੱਧਰਲੇ ਪਾਸੇ ਜੋੜਿਆਂ ਦੀ ਪਾਰਕਿੰਗ ਆ। ਉਧਰੋਂ ਰੁਮਾਲੇ ਮਿਲਦੇ ਹਨ ਪ੍ਰਸ਼ਾਦ। ਆ ਜੋੜਾ ਘਰ ਆ ਗਿਆ। ਦਰਸ਼ਨ ਕਰੋ ਜੀ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਧੌਲਾ। ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਸੰਗਤਾਂ ਇਸ ਸਥਾਨ ਤੇ ਮੱਥਾ ਟੇਕਦੀਆਂ ਹਨ। ਇੱਥੇ ਜੋਤ ਵੀ ਚੱਲਦੀ ਹੈ। ਇਧਰੋਂ ਕੜਾਹ ਪ੍ਰਸ਼ਾਦ, ਰੁਮਾਲੇ ਆਦਿ ਮਿਲਦੇ ਹਨ। ਦਿਨ ਐਤਵਾਰ 15 ਜੂਨ 2025। ਦਰਸ਼ਨ ਕਰੋ ਜੀ। ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ। ਠੰਡੇ ਪਾਣੀ ਦੀ ਛਬੀਲ, ਜੋ ਕਿ ਹਰ ਐਤਵਾਰ ਜਾ ਲੱਗਦੀ ਆ। ਸੰਗਤਾਂ ਦਾ ਭਾਰੀ ਇਕੱਠ ਦੇਖ ਸਕਦੇ ਹੋ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਸੰਗਤਾਂ ਦੇ। ਦਰਸ਼ਨ ਕਰੋ ਸੰਗਤ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। Happy vlogs 19। ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖੋ। ਸੰਗਤਾਂ ਦਾ ਭਾਰੀ ਇਕੱਠ। ਆਹ ਸਾਈਡ ਲੰਗਰ ਹਾਲ ਆ। ਇੱਧਰ ਲੱਡੂਆਂ ਦਾ ਪ੍ਰਸ਼ਾਦ ਮਿਲਦਾ ਹੈਗਾ। ਦਰਸ਼ਨ ਕਰੋ ਜੀ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਧੌਲਾ। ਦਿਨ ਐਤਵਾਰ, ਸੰਗਤਾਂ ਦਾ ਭਾਰੀ ਇਕੱਠ। ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਆਹ ਸਾਈਡ ਸਰੋਵਰ ਰਹਿ ਜਾਂਦਾ ਜੀ। ਦਰਸ਼ਨ ਕਰੋ ਸਰੋਵਰ ਦੇ।
ਸਰੋਵਰ 'ਚ ਇਸ਼ਨਾਨ ਕਰਨ ਤੋਂ ਬਾਅਦ ਆਹ ਸਾਈਡ ਪ੍ਰਸ਼ਾਦ ਮਿਲਦਾ ਦੇਗ ਦਾ ਜੀ, ਲੰਗਰ ਹਾਲ ਦੇ ਬਿਲਕੁਲ ਨਾਲ। ਸੰਗਤਾਂ ਦਾ ਰਸ਼ ਦੇਖੋ, ਦਿਨ ਐਤਵਾਰ 15 ਜੂਨ, ਦੇਗ ਦਾ ਪ੍ਰਸ਼ਾਦ। ਆਹ ਸਾਈਡ ਲੰਗਰ ਹਾਲ ਰਹਿ ਜਾਂਦਾ। ਰਸ਼ ਦੇਖ ਸਕਦੇ ਹੋ ਸੰਗਤਾਂ ਦਾ, ਬਹੁਤ ਭਾਰੀ ਇਕੱਠ ਹੈਗਾ। ਲੰਗਰ ਹਾਲ ਦੇ ਦਰਸ਼ਨ ਕਰੋ ਜੀ। ਤੇ ਆਹ ਸਾਈਡ ਲੱਡੂਆਂ ਦਾ ਪ੍ਰਸ਼ਾਦ ਮਿਲਦਾ ਜੀ। ਇੱਥੇ ਸਰਧਾ ਸਮਾਨ ਭੇਟਾ ਜੋ ਵੀ ਕਿਸੇ ਨੇ ਕਰਨੀ ਹੈਗੀ, ਆਟਾ, ਗੁੜ, ਚਾਹ, ਖੰਡ, ਉਹ ਤੇ ਆਹ ਕਮਰੇ 'ਚੋਂ ਪ੍ਰਸ਼ਾਦ ਮਿਲਦਾ ਲੱਡੂਆਂ ਦਾ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, Happy vlogs 19, ਹੋਰ ਨਵੇਂ ਤੋਂ ਨਵੇਂ ਵੀਡੀਓ ਦੇਖਣ ਲਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦਰਸ਼ਨ ਕਰਿਓ ਗੁਰਦੁਆਰਾ ਅੜੀਸਰ ਸਾਹਿਬ, ਲਾਈਕ, ਕਮੈਂਟ ਜ਼ਰੂਰ ਕਰਿਓ, ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ 'ਚ।